ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਲੱਗੇ ਹਾਂ ਆਪਾਂ ਗਲੇ ਦੀ ਕਟਿੰਗ ਕਰਨ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਗਲੇ ਚੱਲ ਰਹੇ ਆ, ਠੀਕ ਹੈ ਜੀ। ਤੇ ਉਹਨਾਂ ਦੀ ਤੁਸੀਂ ਕਟਿੰਗ ਸਮਝ ਲਿਓ ਵੀ ਮੈਂ ਕਿੱਦਾਂ ਕਰਨ ਲੱਗੀ ਹਾਂ, ਤੇ ਉੱਦਾਂ ਹੀ ਤੁਸੀਂ ਕਟਿੰਗ ਕਰਕੇ ਆਪਣਾ ਸੂਟ ਵਧੀਆ ਜਿਹਾ ਸਟਿਚ ਕਰ ਸਕਦੇ ਆ, ਠੀਕ ਹੈ, ਵਧੀਆ ਗਲਾ ਬਣਾ ਸਕਦੇ ਆ, ਠੀਕ ਹੈ ਜੀ। ਜਿਹੜੀ ਗਲੇ ਦੀ ਚੌੜਾਈ ਹੈ ਜੀ, ਤੁਸੀਂ 2.5 ਇੰਚ ਰੱਖਣੀ ਆ, ਤੇ ਨੀਚੇ ਨੂੰ ਜਿਹੜੀ ਲੈਂਥ ਲੈਣੀ ਆ ਉਹ ਤੁਸੀਂ ਮਤਲਬ 7 ਇੰਚ ਲੈਣੀ ਆ, ਕਿਉਂਕਿ 6 ਗਲਾ ਤਿਆਰ ਰਹਿ ਜਾਂਦਾ ਆਪਣਾ, ਠੀਕ ਆ। ਤੇ ਇੱਧਰ ਨੂੰ ਵੀ 2.5 ਇੰਚ, ਤੇ ਆਹ ਵਾਲੀ ਲਾਈਨ ਇੱਦਾਂ ਮਿਲਾ ਦੇਣੀ ਆ, ਠੀਕ ਆ। ਉਰੇ ਤੋਂ ਸ਼ੇਪ ਗੁਲਾਈ 'ਚ ਦੇ ਦੇਣੀ ਆ ਇੱਦਾਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਨੀਚੇ ਨੂੰ ਜਿਹੜੀ ਪੱਟੀ ਲੈਣੀ ਆ ਉਹ ਲੈਣੀ ਆ ਜੀ ਤੁਸੀਂ 9 ਇੰਚ ਦੀ, ਠੀਕ ਹੈ ਜੀ, ਲੈ ਲਈ। ਤੇ ਉਸ ਤੋਂ ਬਾਅਦ ਤੁਸੀਂ ਪੂਰੇ 1 ਇੰਚ ਦੀ ਕਟਿੰਗ ਕਰ ਦੇਣੀ ਆ, ਠੀਕ ਹੈ ਜੀ। ਆਹ ਵਾਲੀ ਸ਼ੇਪ ਹੈ ਜਿਹੜੀ ਉਰੇ ਤੋਂ ਇੱਦਾਂ ਮਿਲਾ ਕੇ ਇੱਦਾਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਐਕਸਟਰਾ 1-1 ਇੰਚ ਦੀ ਨਿਸ਼ਾਨੀ ਜਿਹੜੀ ਆ ਉਹ ਬਾਹਰਲੀ ਸਾਈਡ ਲਾ ਲੈਣੀ ਆ, ਤੇ ਇਹਨੂੰ ਇੱਦਾਂ ਸ਼ੇਪ ਦੇ ਦੇਣੀ ਆ। 1-1 ਇੰਚ ਦੀ ਤੁਸੀਂ ਸ਼ੇਪ ਦੇਣੀ ਆ ਇਹ, ਠੀਕ ਹੈ ਜੀ। ਤੇ ਇੱਦਾਂ ਗਲਾ ਆਪਣਾ ਬਣ ਕੇ ਰੈਡੀ ਹੋ ਜਾਣਾ। ਤੁਸੀਂ ਚਾਹੋ ਜਿਹੜੀ ਨੀਚੇ ਵਾਲੀ ਚੀਜ਼ ਹੈ ਇਹ ਘੱਟ ਵੀ ਕਰ ਸਕਦੇ ਆ, 8 ਇੰਚ ਤੇ ਵੀ ਕਰ ਸਕਦੇ ਆ, 7 ਤੇ ਵੀ ਕਰ ਸਕਦੇ, ਤੁਹਾਡੀ ਆਪਣੀ ਇੱਛਾ, ਤੁਸੀਂ ਜਿੰਨਾ ਮਰਜ਼ੀ ਨੂੰ ਘੱਟ ਕਰ ਸਕਦੇ ਆ। ਕਿਉਂਕਿ ਮੈਂ ਇਹ ਸਿਰਫ ਰਫ ਪੇਪਰ ਤੇ ਤੁਹਾਨੂੰ ਮਤਲਬ ਰਫ ਕਾਗਜ਼ ਤੇ ਤੁਹਾਨੂੰ ਮੈਂ ਕਰਕੇ ਦਿਖਾਉਣ ਲੱਗੀ ਹਾਂ, ਤੇ ਮੈਂ ਚਾਹੁੰਦੀ ਹਾਂ ਵੀ ਤੁਹਾਨੂੰ ਇਹ ਡਿਜ਼ਾਈਨਿੰਗ ਪਤਾ ਲੱਗੇ ਵੀ ਹਾਂ ਮੈਂ ਇਹ ਡਿਜ਼ਾਈਨਿੰਗ ਦੀ ਮਤਲਬ ਜਿਹੜੀ ਗਲੇ ਦੀ ਡਿਜ਼ਾਈਨਿੰਗ ਹੈ ਉਹ ਕਿੱਦਾਂ ਕਟਿੰਗ ਕਰੀ ਹੈ, ਠੀਕ ਹੈ ਜੀ। ਲੰਬਾਈ ਚੌੜਾਈ ਮੈਂ ਤੁਹਾਨੂੰ ਦੱਸਤੀ, ਤੇ ਜਿਹੜੀ ਇਹ ਵਾਲੀ ਪੱਟੀ ਹੈ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਤੇ ਆਜੋ ਹੁਣ ਇਹਦੀ ਕਰਦੇ ਹਾਂ ਆਪਾਂ ਕਟਿੰਗ। ਤੇ ਹੁਣ ਇਹਦੀ ਸੈਂਟਰ ਚੋਂ ਕਟਿੰਗ ਕਰ ਦੇਣੀ, ਠੀਕ ਹੈ ਜੀ। ਤੇ ਐਦਾਂ ਆਪਣਾ ਗਲਾ ਬਣ ਕੇ ਰੈਡੀ ਹੋ ਜਾਣਾ ਜੀ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਪਿੰਟੈਕਸ ਪਾ ਕੇ ਕੁਛ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਕਰ ਸਕਦੇ ਆ, ਠੀਕ ਹੈ ਜੀ। ਇਹ ਜਿਵੇਂ ਮੰਨ ਲਓ ਵੀ ਪਲੇਨ ਕੱਪੜਾ ਇਹਦੇ ਵਿੱਚ ਆਪਾਂ ਨੇ ਐਡ ਕਰਨਾ ਹੋਵੇ ਤਾਂ ਤੁਸੀਂ ਪਲੇਨ ਕੱਪੜਾ ਐਡ ਕਰਕੇ ਡਿਜ਼ਾਈਨਿੰਗ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਇਹਦੇ ਵਿੱਚ ਬਣ ਕੇ ਰੈਡੀ ਹੋ ਜਾਣੀ ਆ। ਤੇ ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਅੱਗੇ ਵਾਸਤੇ ਆਪਾਂ ਹੋਰ ਵੀ ਨਵੇਂ-ਨਵੇਂ ਡਿਜ਼ਾਈਨਾਂ ਦੇ ਗਲੇ ਲੈ ਕੇ ਆਵਾਂਗੇ, ਤੇ ਵੀਡੀਓ ਨੂੰ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ ਜੀ।